ਤਦੋਂ ਬਲਾਗ ਚੋਂ ਨਿਕਲ ਬਲਾਗ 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 ਇਹਨਾਂ ਯਾਰ ਗੱਡੀ ਭੰਤੀ ਆ ਅਮਰੀਕਾ ਜੈਬਾਨਾ ਸਾਰਾ ਵੇਰ ਵੇਰ ਯਾਰ ਜੋ ਗੱਡੀ ਭੰਤੀ ਆ ਬੰਦੇ ਨੇ ਹੈਗਾ ਪਤਾ ਨਹੀਂ ਕਿੱਥੇ ਦਾ ਉਹ ਬ੍ਰਦਰ ਇਹਨੇ ਬੰਨੀ ਆ ਆ ਬੰਦੇ ਨੇ ਕਿਉਂ ਕਾਦੇ ਬੰਨੀ ਇਹਨੂੰ ਸਤੇਰੀ ਕਿਸਾਨ ਉਹ ਮੈਨੂੰ ਕਹਿੰਦੇ ਮੇਰੀ ਗੱਲ ਸੁਣ ਲੋ ਜੀ ਤੂੰ ਹੈਗਾ ਕਿੱਥੇ ਦਾ ਮਾੜੇ ਪਿੱਛੇ ਹੋ ਛੋਟੇ ਤੂੰ ਨਵੇਂ ਕਰਦੇ ਨੂੰ ਇੱਥੇ ਘਣੇ ਭੇਜਿਆ ਮਾੜਾ ਹੈਲੋ ਭਾਜੀ ਭੇਜਿਆ ਸੇਵਾ ਕਰ ਸੇਵਾ ਨਹੀਂ ਤੇਵਾ ਖਰੀਦਣ ਆਉਂਦੇ ਹੋ ਗੱਡੀ ਉੱਤੇ ਯਾਰ ਆਟਾ ਵਾਲਾ ਬੰਦਾ ਗਰੀਬ ਬੰਦਾ ਤੂੰ ਤੇਰੇ ਵਿੱਚ ਭੰਗਾ ਸਾਡੇ ਉੱਪਰ ਦੀ ਲੱਗ ਜੈਣੀ ਹੈ 4 ਡੋਲ ਲੈਣੇ ਉੱਪਰ ਤਾਂ ਸਾਡੇ ਚ ਡੋਲ ਦੇਣੀ ਹੈ ਕੋਈ ਨਹੀਂ ਮੈਂ ਪਾ ਦੂੰਗਾ ਆਇਆ ਇੱਕ ਸਾਥ ਜੀ ਕਹੇ ਭੇਜਿਆ ਤੈਨੂੰ ਤੇਰਾ ਪਿੰਡ ਕਿਹੜਾ ਸ਼ਰਮ ਮੈਂ ਆਪੇ ਨਾ ਮੈਂ ਪਿੰਡ ਆਪ ਦਾ ਆਧਾਰ ਦੂਰ ਕਰ ਦੇ ਜਿਲ੍ਹਾ ਮਾੜੇ ਨੂੰ ਕਿੱਥੇ ਕਿੱਥੇ ਬੰਦੀ ਦਾ ਦੱਸ ਕਹੋ ਭਰਾਜ ਇਹ ਐਡਾ ਨਹੀਂ ਬੰਦਾ ਜਣਾ ਇਹਦੇ ਆਈਡੀ ਪ੍ਰੂਫ ਲਾਓ ਬੰਦਾ ਜਣਾ ਇਹਦੇ ਆਈਡੀ ਪ੍ਰੂਫ ਲਾਓ ਬੰਦਾ ਕਿਹੜਾ ਐ ਸਾਡਾ ફાળે ફાળે તાણી મે લગના નહીં નહીં જાવે યાર તો ગયા યાર સે નું પતા થા હોવે કે કેસે ગાળ સાનું બસ જના ભી સાનું બસ યાર સાહી પટલા કર દે દું પ્રૂફ ખડ દે તું ભાઈ પ્રૂફ ઓ લાલને લગા ભાઈ એ તો એ તા નહી ਪਹਿਲਾਂ ਦੇਖੋ ਅਸੀਂ ਇਹ ਟੂਲ ਪਰਾਜੇ ਫ੍ਰੀ ਕੀਤੇ ਹਨ ਕਿਸਾਨਾਂ ਨੇ ਕਿਸਾਨ ਜਿਹਾ ਬੰਦਿਆ ਨੇ ਰੜ ਕੇ ਟੂਲ ਪਰਾਜੇ ਫ੍ਰੀ ਕੀਤੇ ਆ ਜਿੰਨੇ ਜਿੰਨੇ ਵੀ ਸਾਰੇ ਗੱਡੀਆਂ ਵਾਲੇ ਲੰਘਦੇ ਉਹ ਬੰਦਾ ਬੰਦਾ ਆ ਕੇ ਬੈਠ ਗਿਆ ਬਾਹਰਲਾ ਬੰਦਾ ਸੀਗਾ ਸਾਡਾ ਨਾ ਇਹ ਕਿੰਨਾ ਦੇਣਾ ਖਰਚਾ ਦਾ ਇਹ ਬੰਦਾ ਸਾਡੇ ਜਿਹਾ ਜਥੇ ਬੰਦੇ ਨਹੀਂ ਜੀ ਹੈਗਾ ਇਹ ਸਾਡੇ ਬੰਦੇ ਸ਼ਾਂਤਮਈ ਤਰੀਕੇ ਨਾਲ ਖੜੇ ਆ ਲੋਕਾਂ ਨੂੰ ਬੇਨਤੀ ਕਰ ਰਹੇ ਵੀ ਸਾਡੀ ਮਜਬੂਰੀ ਸਾਡਾ ਸਾਥ ਦਿਓ ਸਾਡਾ 21 ਸਾਲਾ ਨੌਜਵਾਨ ਪੁੱਤ ਪੁਲਿਸ ਦੀ ਗੋੜੀ ਆ ਮਰਿਆ ਜੀ ਕਿਸਾਨ ਦਾ ਪੁੱਤ ਜੀ ਜੀ ਉਹਦੇ ਤਿੰਨ ਭੈਣ ਆ ਆ ਹਾਂਜੀ ਤਨ ਕੱਲੇ ਸਾਰੀ ਜ਼ਮੀਨਾਂ ਉਹਨਾਂ ਦੀ ਠੀਕ ਹੈ ਅਸੀਂ ਉਹਦਾ ਰੋਸ ਪ੍ਰਦਰਸ਼ਨ ਲਈ ਇੱਥੇ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਖੜੇ ਹੋਏ ਆਂ ਇਹ ਵਿੱਚ ਕੋਈ ਸ਼ਰਾਰਤੀ ਅੰਸਰਪੰਦ ਸਰਕਾਰ ਦਾ ਭੇਜਿਆ ਆ ਪਤਾ ਨਹੀਂ ਕਿਸੇ ਪਾਰਟੀ ਦੇ ਭੇਜਿਆ ਪਤਾ ਨਹੀਂ ਕੌਣ ਹੈਗਾ ਹਾਂਜੀ ਪੁਲਿਸ ਦੇ ਹਵਾਲੇ ਕਰ ਦਿੱਤਾ ਆ ਹਾਂਜੀ ਹਾਂਜੀ ਹੁਣ ਪੁਲਿਸ ਇਹ ਵੈਰੀਫਾਈ ਕਰਕੇ ਸਾਨੂੰ ਦੱਸੇ ਵੀ ਬੰਦਾ ਕੌਣ ਹੈਗਾ ਕਿਤੇ ਨਾ ਵੀ ਹੋਵੇ ਇਹ ਬੰਦਾ ਸਾਡੇ ਇਲਾਕੇ ਦਾ ਨਹੀਂ ਹੈਗਾ ਅਸੀਂ ਇਹਦੀ ਜ਼ਿੰਮੇਵਾਰੀ ਨਹੀਂ ਚੱਕਦੇ ਹੈਗੇ ਸਾਡੇ ਬੰਦੇ ਸ਼ਾਂਤਮਈ ਤਰੀਕੇ ਨਾਲ ਖੜੇ ਆ ਹਾਂਜੀ ਵੀ ਕਰਿਆ ਭੰਨੀ ਕਿਸੇ ਨੇ ਹੱਥੋਂ ਪਾਈ ਵੀ ਹੁਣ ਪਤਾ ਲੱਗਾ ਨਾ ਸ਼ੀਸ਼ਾ ਭੰਨੇ ਇਦਾਂ ਦੇ ਬੰਦੇ ਆ ਕੇ ਸਾਨੂੰ ਬਦਨਾ